ਭਗਵੰਤ ਮਾਨ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਸੌਦਾ ਕਰਨ ਦੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਇਹ ਇਲਜ਼ਾਮ ਇੱਕ ਸਮੇਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਉੱਤੇ, ਸੁਖਬੀਰ ਸਿੰਘ ਬਾਦਲ ਉੱਤੇ ਲੱਗਦੇ ਸੀ, ਪਰ ਹੁਣ ਇਹ ਇਲਜ਼ਾਮ C M Bhagwant Mann ਦੇ ਉੱਤੇ ਲੱਗਦੇ ਪਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਇਲਜ਼ਾਮ ਲਗਾਏ ਨੇ C M Bhagwant Mann ਦੇ ਉੱਤੇ, ਕਿਉਂਕਿ ਹਾਲ ਹੀ ਦੇ ਵਿੱਚ ਹੁਣ ਵਿਧਾਨ ਸਭਾ ਚੋਣਾਂ ਜਿਹੜੀਆਂ ਹਰਿਆਣੇ ਦੀਆਂ ਨੇ ਉਹਨਾਂ ਦਾ ਜ਼ਿਕਰ ਹੋਣ ਲੱਗ ਗਿਆ ਤੇ ਉਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੁਰਜੀਤ ਕਰਨ ਵਾਸਤੇ ਕਿਹਾ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸੌਦਾ ਸਾਧ ਦੇ ਨਾਲ ਗੱਲਬਾਤ ਚੱਲਦੀ ਪਈ ਹੈ, ਸੌਦਾ ਸਾਧ ਦੇ ਨਾਲ ਸੌਦਾ ਕਰ ਲਿਆ ਗਿਆ। ਵੱਡੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਲੰਘੇ ਕੱਲ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਵਡਾਲਾ, ਇਹ ਦੋ ਲੀਡਰ ਜਿਹੜੇ ਬਾਗੀ ਧੜੇ ਦੇ ਨਾਲ ਤਾਲੁਕ ਰੱਖਦੇ ਨੇ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ 'ਚ ਹੈਗੀ ਹੈ ਉਹਦੇ ਉੱਤੇ ਲਾਏ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਨੇ ਔਰ ਕਿਹਾ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ ਕਿ C M Bhagwant Mann ਦੀ ਜਿਹੜੀ ਗੱਲਬਾਤ ਹੈ ਉਹ ਸੌਦਾ ਸਾਧ ਦੇ ਨਾਲ ਹੋ ਚੁੱਕੀ ਹੈ। ਦੱਸ ਦਈਏ ਕਿ ਵੱਖ-ਵੱਖ ਇਲਜ਼ਾਮ ਇੱਕੋ ਮਾਮਲੇ ਬਾਰੇ ਲਗਾਏ ਗਏ ਨੇ। ਉੱਥੇ ਹੀ ਇਹ ਜਿਹੜਾ ਬਾਗੀ ਧੜਾ ਇਹ ਦਾਅਵਾ ਕਰਦਾ ਆ ਕਿ ਜਿਹੜੀ ਗਲਤੀ ਇੱਕ ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ ਉਹੀ ਗਲਤੀ ਹੁਣ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ। ਕਹਿਣਾ ਸੀ ਕਿ ਜੋ ਕੁਝ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਾਪਰਿਆ ਉਹੀ ਸਭ ਕੁਝ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਦਰਅਸਲ ਸੌਦਾ ਸਾਧ ਦਾ ਖਾਸਾ ਰਸੂਖ ਸਰਸੇ ਵਿੱਚ ਹੈ, ਕਿਉਂਕਿ ਸਰਸਾ ਜਿਹੜਾ ਉਹ ਸੌਦਾ ਸਾਧ ਦੇ ਡੇਰੇ ਵਾਲਾ ਸ਼ਹਿਰ ਹੈ ਔਰ ਉਸੇ ਥਾਂ ਦੇ ਉੱਤੇ ਵੋਟਰ ਜਿਹੜੇ ਨੇ ਭਰਮਾਉਣ ਵਾਸਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਸੌਦਾ ਸਾਧ ਦੇ ਨਾਲ ਗੱਲਬਾਤ ਕਰੀ ਫਿਰਦੀ ਹੈ। ਦਰਅਸਲ ਸੌਦਾ ਸਾਧ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਨੇ ਕਿ ਜਿਹੜਾ ਪੁੱਛ ਪੜਤਾਲ ਵਾਸਤੇ ਪ੍ਰੋਗਰਾਮ ਉਲੀਕਿਆ ਜਾਣਾ ਸੀਗਾ ਔਰ ਉਸ ਨੂੰ ਅਦਾਲਤ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਸੀ, ਸੌਦਾ ਸਾਧ ਦੀ ਜਿਹੜੀ ਪੁੱਛ ਪੜਤਾਲ ਹੋਣੀ ਸੀ ਜਿਹੜੀ ਰੱਦ ਕਰ ਦਿੱਤੀ ਗਈ ਸੀ, ਉਹ ਮਾਮਲਾ ਅੱਗੇ ਲਿਜਾਣਾ ਸੀ ਪੰਜਾਬ ਸਰਕਾਰ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਉਸ ਮਾਮਲੇ ਨੂੰ ਅੱਗੇ ਨਹੀਂ ਲਿਜਾਇਆ। ਇੱਥੋਂ ਤੱਕ ਵੀ ਕਿਹਾ ਕਿ ਉਸ ਮਾਮਲੇ ਨੂੰ ਉਤਲੀ ਅਦਾਲਤ ਦੇ ਵਿੱਚ ਨਹੀਂ ਪੇਸ਼ ਕੀਤਾ ਗਿਆ, ਪਟੀਸ਼ਨ ਨਹੀਂ ਦਾਇਰ ਕੀਤੀ ਗਈ ਤਾਂ ਕਿ ਉਸ ਉੱਤੇ ਕੋਈ ਸੁਣਵਾਈ ਹੋ ਸਕੇ ਔਰ ਸੌਦਾ ਸਾਧ ਦੇ ਨਾਲ ਪੁੱਛ ਪੜਤਾਲ ਹੋ ਸਕੇ। ਇੱਥੋਂ ਇਹਦਾ ਹਵਾਲਾ ਦੇ ਕੇ ਇਹੀ ਕਿਹਾ ਗਿਆ ਕਿ ਇਸ ਸਾਰੇ ਮਾਮਲੇ ਦੇ ਬਦੌਲਤ ਸਿਰਫ ਔਰ ਸਿਰਫ ਵੋਟਾਂ ਗੈਦਰ ਕਰਨ ਵਾਸਤੇ ਸੌਦਾ ਸਾਧ ਨੂੰ ਲਿਬਰਟੀ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਵੱਡੇ ਇਲਜ਼ਾਮ C M Bhagwant Mann ਦੇ ਉੱਤੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਲਗਾਏ ਜਾ ਰਹੇ ਨੇ। ਬਹੁਤ ਵੱਡੇ ਇਲਜ਼ਾਮ ਲੱਗੇ ਨੇ ਔਰ ਨਾਲ ਹੀ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਅਕਾਲੀ ਦਲ ਦੇ ਵਾਂਗ ਸਜ਼ਾ ਦੇਣਗੇ ਲੋਕ, ਸਜ਼ਾ ਦਿੱਤੀ ਜਾਵੇਗੀ। ਹੁਣ ਗੱਲ ਇੱਥੇ ਖੜਦੀ ਹੈ ਕਿ ਕੀ ਇਸ ਦੇ ਵਿੱਚ ਕੋਈ ਸੱਚਾਈ ਹੈ, ਕਿਉਂਕਿ ਫੈਕਟਸ ਜਿਹੜੇ ਨੇ, ਇਲਜ਼ਾਮ ਜਿਹੜੇ ਨੇ, ਉਹ ਕਿਤੇ ਨਾ ਕਿਤੇ ਮੌਜੂਦਾ ਹਾਲਾਤਾਂ ਦੇ ਨਾਲ ਢੁੱਕਦੇ ਵੀ ਨੇ। ਹੁਣ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ ਔਰ ਨੈਸ਼ਨਲ ਪਾਰਟੀ ਇਹੀ ਚਾਹੇਗੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀਆਂ ਸੂਬਾਈ ਸਰਕਾਰਾਂ ਨੇ ਉਹਨਾਂ ਦੇ ਵਿੱਚ ਸਾਡਾ ਝੰਡਾ ਝੂਲੇ। ਆਹੀ ਚਾਹੇਗੀ ਕੋਈ ਕੋਈ ਪਾਰਟੀ ਕਿ ਸੱਤਾ ਜਿਹੜੀ ਆ ਉਹਨਾਂ ਦੇ ਕੋਲ ਰਵੇ ਔਰ ਆਮ ਆਦਮੀ ਪਾਰਟੀ ਦਾ ਵੀ ਇਹੀ ਮਨਸ਼ਾ ਹੋ ਸਕਦਾ ਆ। ਪਹਿਲਾਂ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਐਸ ਵਾਈ ਐਲ ਦੀਆਂ ਗੱਲਾਂ ਪੰਜਾਬ ਦੇ ਵਿੱਚ ਹੋਰ ਤੇ ਹਰਿਆਣੇ ਜਾ ਕੇ ਹੋਰ ਹੋ ਜਾਂਦੀਆਂ ਨੇ। ਪੰਜਾਬ 'ਚ ਕਿਹਾ ਜਾਂਦਾ ਕਿ ਪਾਣੀ ਹੈ ਨਹੀਂ ਸਾਡੇ ਕੋਲ, ਪਾਣੀ ਨਹੀਂ ਦਿੱਤਾ ਜਾਵੇਗਾ। ਹਰਿਆਣੇ ਜਾ ਕੇ ਗੱਲ ਹੋ ਜਾਂਦੀ ਹੈ ਕਿ ਤੁਹਾਨੂੰ ਪਾਣੀ ਦਵਾਏ ਬਿਨਾਂ ਅਸੀਂ ਰੁਕਣਾ ਨਹੀਂ ਹੈ। ਔਰ ਇਹੋ ਇਹੋ ਜਿਹੀਆਂ ਗੱਲਾਂ, ਇਹੋ ਇਹੋ ਜਿਹੇ ਇਲਜ਼ਾਮ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਲੱਗਦੇ ਰਹੇ ਨੇ ਔਰ ਹੁਣ ਦੁਬਾਰਾ ਇਲਜ਼ਾਮ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਲੱਗੇ ਨੇ, ਕਿਉਂਕਿ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਔਨ ਦਾ ਵੇ ਨੇ। ਨੱਬੇ ਸੀਟਾਂ ਦੇ ਉੱਤੇ ਵਿਧਾਨ ਸਭਾ ਚੋਣਾਂ ਹੋਣਗੀਆਂ ਔਰ ਇਹਨਾਂ ਚੋਣਾਂ ਦੇ ਮੱਦੇਨਜ਼ਰ ਸਰਸਾ ਦੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਰਦੀ ਪਈ ਹੈ। ਇਹਦੇ ਇਲਜ਼ਾਮ ਬਾਗੀ ਧੜਾ ਲਾ ਰਿਹਾ। ਦਰਅਸਲ ਸੌਦਾ ਸਾਧ ਦੇ ਵੱਡੇ ਸਮਰਥਕ ਜਿਹੜੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ, ਉਹ ਪੰਜਾਬ ਦੇ ਮਾਲਵੇ ਖੇਤਰ 'ਚ ਵੀ ਵੱਸਦੇ ਨੇ ਔਰ ਇੱਥੇ ਵੀ ਹੋ ਸਕਦਾ ਹੈ ਕਿ ਇਸ ਦੀ ਲਹਿਰ ਜਿਹੜੀ ਹੈ ਉਹ ਭਰਮੀ ਤੇਜ਼ ਹੋਵੇ। ਇਹਦੇ ਵੀ ਖਦਸ਼ੇ ਕਿਤੇ ਨਾ ਕਿਤੇ ਬਾਗੀ ਲੀਡਰਾਂ ਨੇ ਜ਼ਾਹਿਰ ਕੀਤੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਔਰ ਕੀ ਜਿਹੜੇ ਇਲਜ਼ਾਮ ਲੱਗੇ ਨੇ ਇਹਨਾਂ ਦੇ ਵਿੱਚ ਕੋਈ ਸੱਚਾਈ ਹੈ ਕਿ ਨਹੀਂ, ਇਹ ਸਮਾਂ ਦੱਸੇਗਾ। ਫਿਲਹਾਲ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਲਗਾਏ ਗਏ ਨੇ। ਕੀ ਕੁਝ ਹੋਵੇਗਾ ਇਸ ਤੋਂ ਬਾਅਦ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.